ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਬੱਬਰ ਸ਼ੇਰ ਸ਼੍ਰੀ ਅਸ਼ਵਨੀ ਸ਼ਰਮਾ ਨੂੰ ਜੀ ਨੂੰ ਬਹੁਤ-ਬਹੁਤ ਵਧਾਈ। ਉਹਨਾਂ ਨੂੰ ਮੁੜ ਦੁਬਾਰਾ ਤੋਂ ਪੰਜਾਬ ਪ੍ਰਧਾਨ ਬਣਨ ਤੇ ਸਾਰੇ ਹੀ ਬੀਜੇਪੀ ਵਰਕਰਾਂ ਵੱਲੋਂ, ਧੂਰੀ ਟੀਮ ਵੱਲੋਂ, ਜ਼ਿਲ੍ਹਾ ਸੰਗਰੂਰ ਦੀ ਟੀਮ ਵੱਲੋਂ ਬਹੁਤ-ਬਹੁਤ ਵਧਾਈ। ਚਾਹੇ ਇਹ ਦੇਰ ਤੋਂ ਲਿੱਤਾ ਗਿਆ ਫੈਸਲਾ ਹੈ, ਪਰ ਇਹ ਇੱਕ ਸਹੀ ਫੈਸਲਾ ਹੈ। ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਅਸ਼ਵਨੀ ਸ਼ਰਮਾ ਜੀ ਨੂੰ ਪ੍ਰਧਾਨ ਬਣਾਉਣਾ ਇੱਕ ਬਹੁਤ ਹੀ ਸ਼ਲਾਘਾਯੋਗ ਫੈਸਲਾ ਹੈ। ਮੈਂ ਇਸ ਦੀ ਪੁਰਜੋਰ ਮਤਲਬ ਕਿ ਸ਼ਲਾਘਾ ਕਰਦਾ ਹਾਂ ਤੇ ਸਾਰੇ ਹੀ ਬੀਜੇਪੀ ਵਰਕਰਾਂ ਨੂੰ, ਧੂਰੀ ਵਾਸੀਆਂ ਨੂੰ, ਜ਼ਿਲ੍ਹਾ ਸੰਗਰੂਰ ਦੇ ਸਾਰੇ ਬੀਜੇਪੀ ਲੀਡਰਸ਼ਿਪ ਨੂੰ ਵਧਾਈ ਦਿੰਦਾ ਹਾਂ ਤੇ ਬਹੁਤ ਹੀ ਮਤਲਬ ਕਿ ਹੁਣ ਕੰਮ ਵਧੀਆ ਤਰੀਕੇ ਨਾਲ ਬੀਜੇਪੀ ਦਾ ਸੰਗਠਨ ਦਾ ਚੱਲੇਗਾ। ਬਹੁਤ ਬਹੁਤ ਵਧਾਈ।
ਅੱਜ ਸਾਰੇ ਹੀ ਭਾਜਪਾ ਵਰਕਰਾਂ ਦੇ ਵਿੱਚ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ।
ਤੁਸੀਂ ਲੱਡੂ
ਭਾਰਤੀ ਜਨਤਾ ਪਾਰਟੀ ਦੇ ਮਾੜੇ ਸਮੇਂ ਦੇ ਵਿੱਚ ਸਾਥ ਦੇਣ ਵਾਲੇ ਟਕਸਾਲੀ ਆਗੂ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੂੰ ਦੁਬਾਰਾ ਕਾਰਜਕਾਰਨੀ ਪ੍ਰਧਾਨ ਪੰਜਾਬ ਦਾ ਬਣਾਇਆ ਗਿਆ। ਸਾਰੇ ਵਰਕਰਾਂ ਦੇ ਵਿੱਚ ਉਤਸ਼ਾਹ ਹੈ ਤੇ ਸਾਰਿਆਂ ਨੂੰ ਇਹੀ ਉਮੀਦ ਹੈ ਵੀ ਹੁਣ ਪਾਰਟੀ ਦਾ ਸੰਗਠਨ ਮਜ਼ਬੂਤ ਹੋਏਗਾ ਤੇ ਵੱਧ ਚੜ੍ਹ ਕੇ ਸਾਰੇ ਵਰਕਰ ਇਸ ਉਤਸਵ ਦੇ ਵਿੱਚ ਹਿੱਸਾ ਲੈਣਗੇ ਤੇ ਪਾਰਟੀ ਦੋ ਹਜ਼ਾਰ ਸਤਾਈ ਦੀਆਂ ਪੁਰਜ਼ੋਰ ਤਿਆਰੀਆਂ ਦੇ ਨਾਲ ਉਤਰੇਗੀ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਅਸ਼ਵਨੀ ਸ਼ਰਮਾ ਜੀ ਦੇ ਨੇਤਰਤਵ ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ।
ਪੰਜਾਬ ਬੀਜੇਪੀ ਦਾ ਪ੍ਰਧਾਨ ਲਾਇਆ, ਉਹਦੇ ਖੁਸ਼ੀ 'ਚ ਤੁਸੀਂ ਲੱਡੂ ਵੰਡ ਰਹੇ ਹੋ, ਕੀ ਕਹਿਣਾ?
ਦੇਖੋ, ਅੱਜ ਬੜੀ ਵੱਡੀ ਖੁਸ਼ੀ ਦੀ ਲਹਿਰ ਹੈ ਸਾਰੇ ਜਿਹੜੇ ਵਰਕਰ ਨੇ ਬੀਜੇਪੀ ਦੇ, ਕਿਉਂਕਿ ਇੱਕ ਜਿਹੜੇ ਸੰਗਠਨ ਨੂੰ ਪ੍ਰੋਪਰ ਤਰੀਕੇ ਨਾਲ ਸਮਝਦੇ ਆ, ਪੰਜਾਬ ਦੇ ਇੱਕ ਇੱਕ ਵਰਕਰ ਨੂੰ ਜਾਣਦੇ ਆ ਅਸ਼ਵਨੀ ਸ਼ਰਮਾ ਜੀ, ਤੇ ਬਹੁਤ ਵਧੀਆ ਮਾੜਾ ਸਮਾਂ ਹੋਵੇ ਚਾਹੇ ਪਾਰਟੀ ਦੇ ਚੰਗਾ ਸਮਾਂ ਹੋਵੇ, ਸੰਗਠਨ ਦੇ ਲਈ ਬਹੁਤ ਵਧੀਆ ਕੰਮ ਕੀਤਾ ਤੇ ਪਾਰਟੀ ਵੱਲੋਂ ਬਹੁਤ ਹੀ ਵਧੀਆ ਪੰਜਾਬ ਬੀਜੇਪੀ ਲਈ ਡਿਸੀਜਨ ਲਿਆ ਗਿਆ ਤੇ ਅਸ਼ਵਨੀ ਸ਼ਰਮਾ ਜੀ ਨੂੰ ਪ੍ਰਧਾਨ ਬਣਾਇਆ ਗਿਆ। ਤੇ ਮੈਂ ਬੜਾ ਧੰਨਵਾਦੀ ਹਾਂ ਨਰਿੰਦਰ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ, ਜੇਪੀ ਨੱਡਾ ਜੀ ਦਾ, ਤਰੁਣ ਚੁੱਘ ਜੀ ਦਾ, ਬੀਐਲ ਸੰਤੋਸ਼ ਜੀ ਦਾ, ਜਿਨ੍ਹਾਂ ਨੇ ਪੰਜਾਬ ਵਾਸਤੇ ਇੰਨਾ ਵਧੀਆ ਡਿਸੀਜਨ ਲਿਆ। ਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਅਸ਼ਵਨੀ ਜੀ ਦੀ ਛਤਰ ਛਾਇਆ ਦੇ ਹੇਠ ਪੰਜਾਬ ਬੀਜੇਪੀ ਦੇ ਵਿੱਚ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵੀ ਜਿੱਤਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਵੀ ਬੜੇ ਵੱਡੇ ਲੈਵਲ ਤੇ ਗਰੋਥ ਕਰੂਗੀ ਤੇ ਜਿਹੜੇ ਆਮ ਲੋਕਾਂ ਦੇ ਸੁਵਿਧਾ ਵਾਸਤੇ ਕੰਮ ਚੱਲ ਰਹੇ ਨੇ ਕੇਂਦਰ ਸਰਕਾਰ ਵੱਲੋਂ, ਉਹ ਵੀ ਗਤੀ ਫੜਨ।
ਦੇਖੋ, ਇਹ ਕੱਲਾ ਅਬੋਹਰ ਦਾ ਕੱਲਾ ਜਿਹੜਾ ਇਨਸੀਡੈਂਟ ਹੈ ਉਹ ਨਹੀਂ ਹੈ। ਉਸ ਤੋਂ ਪਹਿਲਾਂ ਜਿਹੜੀ ਐਕਟਰੈਸ ਹੈ ਤਾਨੀਆ, ਉਹਦੇ ਫਾਦਰ ਦੇ ਉੱਤੇ, ਕਿਉਂਕਿ ਉਹਨੂੰ ਪਹਿਲਾਂ ਤੋਂ ਧਮਕੀਆਂ ਮਿਲ ਰਹੀਆਂ ਸੀਗੀਆਂ। ਇਹ ਆਪ ਤਾਂ ਮੁੱਖ ਮੰਤਰੀ ਹੁਣੀ ਹਜ਼ਾਰ ਹਜ਼ਾਰ ਬੰਦਾ ਲੈ ਕੇ ਘੁੰਮਦੇ ਆ ਸਿਕਿਉਰਿਟੀ ਦਾ। ਜਿਨ੍ਹਾਂ ਨੂੰ ਅਸਲ ਦੇ ਵਿੱਚ ਸਿਕਿਉਰਿਟੀ ਦੀ ਲੋੜ ਹੈ, ਆਮ ਲੋਕਾਂ ਨੂੰ, ਪਬਲਿਕ ਨੂੰ ਸਿਕਿਉਰਿਟੀ ਦੀ ਲੋੜ ਹੈ, ਉਹਨਾਂ ਤੋਂ ਸਿਕਿਉਰਿਟੀ ਹਟਾ ਦਿੱਤੀ ਜਾਂਦੀ ਹੈ। ਇੱਕ ਜ਼ਿਲ੍ਹੇ ਦੇ ਵਿੱਚ ਜਿੰਨੀ ਪੁਲਿਸ ਹੁੰਦੀ ਹੈ, ਅੱਧੀ ਤੋਂ ਵੱਧ ਪੁਲਿਸ ਤਾਂ ਮੁੱਖ ਮੰਤਰੀ ਸਾਹਿਬ ਲਈ ਫਿਰਦੇ ਆ, ਤੇ ਕੇਜਰੀਵਾਲ ਸਾਹਿਬ ਨੂੰ ਹੈਲੀਕਾਪਟਰ ਦੇ ਰੱਖਿਆ, ਉਹਨਾਂ ਨੂੰ ਵੀ ਵੱਡੀਆਂ ਵੱਡੀਆਂ ਸਿਕਿਉਰਿਟੀਆਂ ਪੰਜਾਬ ਵਾਲੀਆਂ ਮੁਹੱਈਆ ਕਰਾ ਰੱਖੀਆਂ ਨੇ। ਤੇ ਆਮ ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਕੁਝ ਨਹੀਂ ਹੈ। ਇਹ ਕੁਝ ਨਹੀਂ ਸਮਝਦੇ ਪੰਜਾਬੀਆਂ ਨੂੰ, ਸਿਰਫ ਔਰ ਸਿਰਫ ਡਰਾਮਾ ਡਰਾਮੇਬਾਜ਼ੀ ਕਰਦੇ ਆ। ਇਹਨਾਂ ਦੀ ਪੂੰਛ ਚਕਾ ਕੇ ਪੰਜਾਬ ਇੱਥੇ ਪੰਜਾਬੀ ਪਰ ਭਜਾਉਣਗੇ, ਇੱਥੋਂ ਧੂਰੀ ਚੋਂ ਵੀ ਤੇ ਬਾਕੀ ਸਾਰੇ ਪੰਜਾਬ ਦੇ ਵਿੱਚੋਂ ਵੀ। ਜਿਹੜਾ ਕੁਝ ਹੋ ਰਿਹਾ ਬੜਾ ਦੁਖਦਾਈ ਹੈ। ਪੰਜਾਬ ਨੂੰ ਇਹਨਾਂ ਨੇ ਖੂਨੀ ਪੰਜਾਬ ਬਣਾਤਾ, ਰੰਗਲਾ ਪੰਜਾਬ ਕਰ ਬਣਾਉਣ ਦੀ ਗੱਲ ਹੋਈ ਸੀ, ਤੇ ਇਹ ਲੋਕ ਸਮਝ ਰਹੇ ਆ, ਆਉਣ ਵਾਲੀ ਸਤਾਈ ਦੇ ਵਿੱਚ ਚੰਗਾ ਜਵਾਬ ਦੇਣਗੇ।